ਜੈਸੇ ਚੌਪਈ ਦੀ ਮਹਿਮਾ ਲਿਖੀ ਹੋਈ ਹੈ, ਕਬਿਓ ਬਾਚ ਚੌਪਈ ਦੀ ਮਹਿਮਾ ਕੀ, ਸੁਣੇ ਗੁੰਗ ਯੋ ਆਏ ਸੋ ਰਸਨਾ ਪਾਵਈ। ਜਿਹਨੂੰ ਬੋਲਣ ਦਾ ਢੰਗ ਨਹੀਂ ਆਂਦਾ, ਮਨ ਲਾ ਕੇ ਚੌਪਈ ਪੜ੍ਹੇ, ਉਹਨੂੰ ਮਹਿਫਿਲ ਦੇ ਸਭਾ ਵਿੱਚ ਬੋਲਣ ਦਾ ਢੰਗ ਆ ਜਾਏਗਾ। ਗੁੰਗਾ ਹੈ, ਸਭੇ ਮਨੁੱਖ, ਸਭੇ ਬਈ ਇਹਦੇ ਵਿੱਚ ਸਭਿਅਤਾ ਹੈ, ਸਭਾ ਦੇ ਵਿੱਚ ਬੋਲਣ ਦਾ ਢੰਗ ਹੈ। ਸਭਾ ਦੇ ਵਿੱਚ ਕਿਹੋ ਜਿਹੀਆਂ ਦੀ ਗੱਲ ਕਰਨੀ ਚਾਹੀਦੀ ਤੇ ਕਿਹੜੀ ਨਹੀਂ ਕਰਨੀ ਚਾਹੀਦੀ, ਉਹਨੂੰ ਪਤਾ ਹੈ। ਸਭਿਅ ਸਭਿਅਤਾ ਹੈ। ਸੁਨੇ ਗੁੰਗ ਯੋ ਆਏ ਸੋ ਰਸਨਾ ਪਾਵਈ।